ਕਿਸੇ ਨੇ ਸਾਥ ਦਿੱਤਾ ਨਾ ਵੀ ਬੋਲਦਾ ਕੋਈ।
ਭਾਈ, ਰੇਹੜੀ ਨਹੀਂ ਲੱਗਣ ਦੇਣੀ ਇਹਨੂੰ, ਸਿੱਧੀ ਗੱਲ ਆ।
ਸਾਰੇ ਪਾਸੇ ਮਾਰਦੇ ਆਪਾਂ ਬਈ, ਸਾਰੇ
ਅੱਗੇ ਵਿਹਲੇ ਹੀ ਹੈ। ਸ਼ਾਮ ਨੂੰ
ਵੀ ਜਿਹੜਾ ਬੰਦਾ ਹੈ ਨਾ ਡਾਂਗ ਫੇਰ ਕੇ ਜੇ ਆਪਣੀ ਕੋਈ ਧੀ ਭੈਣ ਨੂੰ ਛੇੜਦਾ, ਹੁਣ ਆਪਾਂ ਡਾਂਗ ਫੇਰੇ ਮੁੰਡੇ ਇੱਥੇ ਆ ਨੌਜਵਾਨ, ਕੋਈ ਚੱਕਰ ਨਹੀਂ। ਜਿਹੜਾ ਬੰਦਾ ਨਾ ਰੀਹ ਨਾਲ ਡਾਂਗ ਫੇਰ ਕੋ ਫਿਰ ਸਾਡੇ ਕੋਲ ਆਇਓ ਚਮਕੌਰ ਸਾਹਿਬ, ਕੋਈ ਗੱਲ ਨਹੀਂ, ਚੌਂਤੇ ਆਪਾਂ ਦੱਸਾਂਗੇ।
ਹੁਣ ਤੁਹਾਨੂੰ ਸ਼ਾਮ ਨੂੰ ਟੋਲੀ ਨਹੀਂ ਮਿਲੂਗੀ ਉੱਥੇ।
ਬਾਕੀ ਜੇ ਬੰਦੇ ਨੂੰ ਕੋਈ ਨੂੰ ਵੀ ਇਦਾਂ ਦੀ ਪ੍ਰੋਬਲਮ ਆ ਤੇ ਮੇਰਾ ਨੰਬਰ ਲਿਖ ਲਓ, 9988477231। ਠੀਕ ਹੈ, ਬਾਈ ਚਾਂਸ ਕਿਤੇ ਵੀ ਆਪਣੇ ਇੱਥੇ ਕੁਰਾਲੀ ਦੇ ਵਿੱਚ ਤੰਗ ਕਰਦਾ, ਮੋਹਾਲੀ ਦੇ ਵਿੱਚ, ਆਪਾਂ ਨੂੰ ਫੋਨ ਕਰ ਲੈ, ਕੋਈ ਚੱਕਰ ਨਹੀਂ, ਆਪਾਂ ਉੱਥੇ ਪਹੁੰਚਾਂਗੇ, ਕੋਈ ਚੱਕਰ ਨਹੀਂ ਆ। ਤੇ ਬਾਕੀ ਜੇ ਕੋਈ ਪੰਜਾਬੀ ਸਾਥ ਦੇ, ਉਹਨੂੰ ਵੀ ਡਾਂਗ ਫਿਰੂਗੀ, ਤੇ ਜੇ ਕੋਈ ਆਪਣਾ ਪ੍ਰਵਾਸੀ ਆ, ਪ੍ਰਵਾਸੀ ਨੂੰ ਤਾਂ ਫਿਰਨੀ ਫਿਰਨੀ ਆ, ਮਗਰ ਜਿਹੜਾ ਬੰਦੇ ਲੰਘ ਕੇ ਬਾਹਰ ਇੰਨਾ ਕਿ ਵੀਰੋ, ਸਾਰੇ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਕਹਿੰਦੇ ਤਗੜੇ ਹੋ, ਕੋਈ ਚੱਕਰ ਨਹੀਂ। ਵੀ ਵੇਖੋ, ਜੇ ਤੁਸੀਂ ਆਪ ਇਹ ਚੀਜ਼ਾਂ ਨੂੰ ਹੋਵੇ ਤੇ ਆਪਾਂ ਤੇ ਜਿੱਥੇ ਆਣਾ, ਸਾਨੂੰ ਯਾਦ ਕਰੋ, ਆਪਾਂ ਪਹੁੰਚਾਂਗੇ। ਮਗਰ ਇਹ ਆ ਕਿ ਜਿਹੜਾ ਬੰਦਾ ਇਦਾਂ ਦਾ ਕੰਮ ਕਰਦਾ, ਉਹਨੂੰ ਡਾਂਗ ਫੇਰੋ ਬਸ, ਇਹਦੇ ਤੋਂ ਬਾਅਦ ਹੋਰ ਕੋਈ ਹੱਲ ਨਹੀਂ ਆ।
ਪੰਜਾਬ ਦਾ ਮਾਹੌਲ, ਜਿਹੜਾ ਕੋਈ ਇੱਥੇ ਪੱਕਾ ਵਸਨੀਕ ਹੈ, ਉਹ ਸਾਰੇ ਆਧਾਰ ਕਾਰਡ ਦੇ ਕੇ, ਉਹਦੇ ਕੋਈ ਨਹੀਂ ਰਹਿਣਾ ਚਾਹੀਦਾ, ਫਿਰ ਨਾ ਤੁਸੀਂ ਬਖਸ਼ਣਾ ਨਹੀਂ ਕਿਸੇ ਨੂੰ। ਹਾਂ, ਜਿਹੜਾ ਇੱਥੋਂ ਦਾ ਮਾਲਕ ਉਹ ਵੀ ਧਿਆਨ ਦੇ ਲਵੇ, ਆਪ ਆਪਣੇ ਪ੍ਰੂਫ ਲੈ ਕੇ ਤੇ ਜਾ ਕੇ ਦੱਸੇ ਵੀ ਮੈਂ ਰੱਖੇ ਆ ਤੇ ਮੈਂ ਜ਼ਿੰਮੇਵਾਰ ਆ।
ਠੀਕ ਹੈ, ਕਹਿ ਦੀ ਉਹਨੂੰ ਹਰਪ੍ਰੀਤ ਨੂੰ।
ਜਿਹੜੇ ਜਿਹੜੇ ਬੰਦੇ ਨੇ ਰੱਖੇ ਨਾ, ਉਹ ਆਪਣੀ ਜ਼ਿੰਮੇਵਾਰੀ ਲਵੇ।
1% ਵੀ ਬਦਮਾਸ਼ੀ ਨਹੀਂ ਕਰਨੀ ਇੱਥੇ।
ਵੀਡੀਓ ਬਣਾ ਕੇ ਭੇਜ ਦੀਂ।
ਮੈਂ ਕਿਹਾ ਗੱਲੇ ਕੋਈ ਨਹੀਂ ਆਈ।
ਅਸੀਂ ਵੀ ਗੱਲ ਕਰਾਂਗੇ, ਅਸੀਂ ਪੂਰੀ ਜ਼ਿੰਮੇਵਾਰੀ ਲਾ ਕੇ ਜਾਵਾਂਗੇ ਇੱਥੇ ਪੂਰੀ ਮੰਡੀ ਦੀ, ਠੀਕ ਹੈ ਨਾ?
ਸਾਰੇ ਧਿਆਨ ਦਿਓ, ਜਿਹੜੇ ਬੰਦੇ ਨੇ ਪ੍ਰਵਾਸੀ ਰੱਖਿਆ, ਉਹ ਆਪਣਾ ਪ੍ਰੂਫ ਦੇ ਕੇ ਆਪਣੀ ਜ਼ਿੰਮੇਵਾਰੀ ਤੇ ਰੱਖੇ। ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ, ਜਿਹੜਾ ਵੀ ਬਿਲਡਿੰਗ ਦਾ ਮਾਲਕ ਆ, ਸਾਰਾ ਪਰਚਾ ਉਹਦੇ ਤੇ ਪੈਣਾ। ਇਸ ਕਰਕੇ ਧਿਆਨ ਦੇ, ਜਿਹੜਾ ਕੋਈ ਪ੍ਰੂਫ ਵਾਲਾ ਉਹਨੂੰ ਰੱਖੇ, ਉਹ ਵੀ ਸਾਰਾ ਕੋਈ ਜ਼ਿੰਮੇਵਾਰੀ ਆਪਣੀ ਲਵੇ।
ਚੱਲ ਓਏ ਖੜ।
ਗੱਲ ਸੁਣੋ ਮੇਰੀ, ਤੇਰਾ ਕੰਮ ਹੈ ਇਹ? ਕਿਹਦਾ ਇਹ? ਮੇਰੀ ਸੁਣੋ ਗੱਲ, ਇੱਥੇ 1% ਵੀ ਬਦਮਾਸ਼ੀ ਨਹੀਂ ਚੱਲਣੀ ਚਾਹੀਦੀ, ਸਮਝ ਗਿਆ ਮੇਰੀ ਗੱਲ? ਨਹੀਂ ਤੇ ਜਿੰਨੇ ਭਈਏ ਨੇ ਨਾ ਤੇ ਬਿਹਾਰੀ ਨੇ, ਅਸੀਂ ਕੁੱਟਣੇ ਆ ਹੁਣ। ਦਿਮਾਗ 'ਚ ਰੱਖਿਓ ਇਸ ਗੱਲ ਨੂੰ। ਤੁਸੀਂ ਗੰਦ ਪਾਤਾ ਫੜ ਕੇ ਪੰਜਾਬ ਦੇ ਵਿੱਚ, ਠੀਕ ਹੈ ਨਾ? ਇੱਕ ਬਿਹਾਰੀ ਨੇ ਆਪ ਕਰਿਆ ਨਾ, ਉਹਦੇ ਕਰਕੇ ਤੁਸੀਂ ਸਾਰੇ ਪੀਸੇ ਜਾਓਗੇ ਹੁਣ।
ਇਹਨਾਂ ਦਾ ਮੇਨ ਨਹੀਂ ਆ।
ਇਹ ਪਤਾ ਕਿਆ ਕਰਦੇ ਆ ਜੀ? ਇਹ ਗੁਰਦੁਆਰਾ ਸਾਹਿਬ ਦੇ ਕੋਲ ਗੁਟਕੇ ਖਾਂਦੇ ਆ, ਜਰਦੇ ਖਾਂਦੇ ਆ, ਬੀੜੀਆਂ ਪੀਂਦੇ ਆ। ਗੁਰਦੁਆਰਾ ਸਾਹਿਬ ਦੀ ਬੇਕਦਰੀ ਕਰਦੇ ਆ ਇਹ, ਪੂਰੀ ਪੂਰੀ ਬੇਅਦਬੀ ਕਰਦੇ ਆ ਗੁਰਦੁਆਰਾ ਸਾਹਿਬ ਦੀ।
ਸ਼ਰਮ ਨਹੀਂ ਆਉਂਦੀ ਵੀ ਤੁਸੀਂ ਗੁਰਦੁਆਰੇ
ਮਤਲਬ ਹੀ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਹੈ।
ਗੁਟਕਾ ਲਾਉਂਦੇ ਹੋ, ਉੱਥੇ ਤੁਸੀਂ ਲੰਗਰ ਖਾਂਦੇ ਹੋ ਜਾ ਜਾ ਕੇ।
ਮਾਰੋ ਥੱਪੜ ਵਾਲੇ।
ਬਾਬਾ ਜੀ, ਦੁਬਾਰਾ ਇਹ ਕੰਮ ਨਹੀਂ ਹੋਣਾ ਚਾਹੀਦਾ ਹੁਣ, ਨਹੀਂ ਤੇ ਅਸੀਂ ਛਿੱਤਰ ਹੀ ਮਾਰਨੇ ਆ।
ਕੋਈ ਬੰਦਾ ਸਬਜ਼ੀ ਲੈਣ ਆਉਂਦਾ ਨਾ, ਇਹ ਬਹੁਤ ਟੁੱਟ ਟੁੱਟ ਕੇ ਪੈਂਦੇ ਜੀ, ਇੰਨੇ ਵੀ ਲੈ ਗਏ।
ਤੁਹਾਡੇ ਕੋਲ ਸਬਜ਼ੀ ਕੋਈ ਲੈਣ ਆਉਂਦਾ, ਤੁਸੀਂ ਠੋਕ ਕੇ ਰੇਟ ਲਾਉਂਦੇ ਹੋ, ਨਾਲੇ ਤੁਸੀਂ ਬਦਮਾਸ਼ੀਆਂ ਕਰਦੇ ਹੋ।
ਰੋਡ ਤੱਕ ਦੀ ਰੇਹੜੀਆਂ ਲਗਾ ਕੇ ਕਬਜ਼ਾ ਕਰਿਆ ਹੋਇਆ ਇਹਨਾਂ ਨੇ। ਸਿਰਫ ਇੱਕ ਜਣਾ ਆਇਆ, ਕਿੰਨੇ ਆਏ? ਉਹ ਆਜੋ ਫੌਜ।
ਧਰਨਾ ਲਾਇਆ, ਇਹ ਕਿਸ ਸੰਬੰਧ ਵਿੱਚ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਪ੍ਰਵਾਸੀਆਂ ਵੱਲੋਂ ਐਡਾ ਵੱਡਾ ਬੱਚਿਆਂ ਦੇ ਨਾਲ ਜ਼ੁਲਮ ਕੀਤਾ ਗਿਆ ਹੈ, ਉਹ ਆਪਾਂ ਦੇਖ ਨਹੀਂ ਸਕਦੇ। ਹੁਣ ਕੱਲ੍ਹ ਦੀ ਵੀ ਹਰਕਤ ਜਲੰਧਰ ਆ ਗਈ, ਜਿਹੜੀ ਹੁਸ਼ਿਆਰਪੁਰ ਵਾਲੀ, ਤੇ ਉਹ ਤੇ ਇੱਕ ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਇਸ ਕਰਕੇ ਅਸੀਂ ਸਰਕਾਰਾਂ ਨੂੰ ਕਹਿੰਦੇ ਵੀ ਧਿਆਨ ਦਿਓ, ਜਿੰਨੇ ਐਮਸੀ, ਸਰਪੰਚ, ਐਮਐਲਏ, ਜੇ ਤੁਸੀਂ ਪੰਜਾਬ ਦੇ ਕਹਾਉਂਦੇ ਜੇ, ਜਿਹੜਾ ਕੋਈ ਪ੍ਰਵਾਸੀ ਪੁਰਾਣਾ ਰਹਿ ਰਿਹਾ ਹੈ, ਉਹ ਵੀ ਵੈਰੀਫਾਈ ਕਰੋ, ਤੇ ਜਿਹੜਾ ਕੋਈ ਨਵਾਂ ਕਿਸੇ ਦਾ ਆਧਾਰ ਕਾਰਡ ਬਣਦਾ, ਵੋਟ ਕਾਰਡ ਬਣਦਾ ਹੈ, ਸਰਪੰਚ ਧਿਆਨ ਦੇਣ। ਜੇ ਕਿਸੇ ਨੇ ਬਣਾਇਆ ਤਾਂ ਉਹ ਆਪਣਾ ਜ਼ਿੰਮੇਵਾਰ ਸਰਪੰਚ ਹੋਏਗਾ ਇੱਥੋਂ ਦਾ ਜਾਂ ਐਮਸੀ ਹੋਏਗਾ। ਤੇ ਜਿਹੜਾ ਵੀ ਪੰਜਾਬ ਦੇ ਵਿੱਚ ਕਿਸੇ ਵੀ ਕੋਈ ਬੱਚੇ ਨਾਲ ਗਲਤ ਹਰਕਤ ਕਰਦਾ ਮਿਲ ਗਿਆ, ਜਿਵੇਂ ਬੱਚੇ ਤੇ ਜ਼ੁਲਮ ਹੋਇਆ ਹੈ, ਦੇਖੋ ਅਸੀਂ ਨਿਹੰਗ ਸਿੰਘ ਆ, ਅਸੀਂ ਪਿੰਡ ਵਾਲਿਆਂ ਨੂੰ ਇਹੀ ਕਹਿੰਦੇ ਆ ਵੀ ਪ੍ਰਸ਼ਾਸਨ ਕੋਲ ਬੱਚੇ ਵਾਲੇ ਜ਼ੁਲਮ 'ਚ ਨਾ ਜਾਇਓ। ਤੁਸੀਂ ਇੱਕ ਪਿੰਡ ਇੱਕ ਬੰਦੇ ਨੂੰ ਮਾਰ ਦੋਗੇ, ਕੁਛ ਨਹੀਂ ਹੋਣਾ, ਭੀੜ ਦਾ ਪਰਚਾ ਹੈ, ਉਹ 'ਚ 2-4 ਮਹੀਨੇ 'ਚ ਬੰਦਾ ਬਾਹਰ ਆ ਜਾਂਦਾ। ਪਰ ਜਿਹੜਾ ਸਾਨੂੰ ਨਿਹੰਗ ਸਿੰਘਾਂ ਨੂੰ ਫਸ ਗਿਆ, ਅਸੀਂ ਉਹਨੂੰ ਵੱਢ ਕੇ ਬਿਲਕੁਲ ਚੌਂਕ 'ਚ ਟੰਗਾਂਗੇ, ਜਿਹੜਾ ਕੋਈ ਬੱਚੇ ਨਾਲ ਗਲਤ ਹਰਕਤ ਕਰੇਗਾ।
ਜੀ, ਆਪਾਂ ਵਾਰਨਿੰਗ ਦੇ ਰਹੇ ਹਾਂ ਬਾਜ਼ਾਰਾਂ ਦੇ ਵਿੱਚ, ਫੈਕਟਰੀਆਂ ਦੇ ਵਿੱਚ ਤੇ ਵੱਖ ਵੱਖ ਅਦਾਰਿਆਂ ਦੇ ਵਿੱਚ ਵਾਰਨਿੰਗਾਂ ਦੇ ਰਹੇ ਹਾਂ। ਡੇਰਿਆਂ ਦੇ ਵਿੱਚ ਵੀ ਬਹੁਤ ਪ੍ਰਵਾਸੀ ਪਾਠੀ ਬੈਠੇ, ਉਹਨਾਂ ਨੂੰ ਵੀ ਵਾਰਨਿੰਗ ਹੈ ਜੀ ਇਹ?
ਬਿਲਕੁਲ, ਬਿਲਕੁਲ, ਸਾਰਿਆਂ ਵਾਸਤੇ।
ਕਿਉਂਕਿ ਗ੍ਰੰਥੀਆਂ, ਸਾਡੇ ਪੰਜਾਬ ਦੇ ਗ੍ਰੰਥੀਆਂ ਦਾ ਵੀ ਹੱਕਾ ਮਾਰ ਰਹੇ ਨੇ।
ਨਹੀਂ, ਨਹੀਂ, ਸਾਰਾ ਬਿਲਕੁਲ ਹੈ। ਜਿਹੜਾ ਕੋਈ ਪੁਰਾਣਾ ਰਹਿ ਰਿਹਾ, ਵੋਟ ਕਾਰਡ ਆ, ਉਹ ਵੀ ਆਪਣਾ ਪ੍ਰੂਫ ਦੇਵੇ, ਜਿਹਨੇ ਰੱਖਿਆ ਉਹ ਜ਼ਿੰਮੇਵਾਰ ਹੋਏਗਾ ਉਹਦਾ।
ਡੇਰਿਆਂ ਨੂੰ ਵੀ ਤੁਸੀਂ ਕਹਿ ਰਹੇ ਵੀ ਡੇਰੇ
ਬਿਲਕੁਲ, ਬਿਲਕੁਲ, ਸਾਰਿਆਂ ਨੂੰ, ਫੈਕਟਰੀ ਵਾਲਿਆਂ ਨੂੰ ਵੀ ਕਹਿ ਰਹੇ ਆ, ਸਰਪੰਚਾਂ ਨੂੰ, ਕੌਂਸਲਰਾਂ ਨੂੰ, ਐਮਸੀਆਂ ਨੂੰ, ਵੀ ਜਿਹਨੇ ਵੀ ਪ੍ਰਵਾਸੀ ਰੱਖਣਾ ਹੈ, ਜ਼ਿਮੀਂਦਾਰਾਂ ਨੇ ਵੀ ਜੇ 10 ਭਈਏ ਰੱਖੇ ਨਾ, ਉਹ ਆਪਣੀ ਜ਼ਿੰਮੇਵਾਰੀ ਤੇ ਲਿਖ ਕੇ ਦੇਵੇ ਵੀ ਮੈਂ ਰੱਖੇ ਆ, ਇਹਨਾਂ ਦਾ ਜ਼ਿੰਮੇਵਾਰ ਮੈਂ ਆ।
ਅੱਛਾ, ਡੇਰਿਆਂ ਵਿੱਚ ਹੋ ਰਿਹਾ ਜੀ, ਪਹਿਲਾਂ ਵੀ ਸਾਹਮਣੇ ਆਏ ਮਾਮਲੇ ਸ਼ੋਸ਼ਣ ਦੇ ਬੱਚਿਆਂ ਦੇ, ਜਿਵੇਂ ਆਪਾਂ ਨੇ ਗੱਲ ਕੀਤੀ ਹੈ ਕਿ ਭਈਏ ਫੇਰ ਕਰੋ, ਡੇਰਿਆਂ ਵਿੱਚ ਵੀ ਹੋ ਰਿਹਾ, ਉਹਦੇ ਬਾਰੇ ਵੀ ਕੋਈ
ਬਿਲਕੁਲ, ਕੋਈ ਹੋਵੇ, ਭਾਵੇਂ ਕੋਈ ਡੇਰੇ ਵਾਲਾ ਹੋਵੇ, ਭਾਵੇਂ ਪ੍ਰਵਾਸੀ ਹੋਵੇ, ਅਸੀਂ ਬਿਲਕੁਲ ਜੁੱਤੀ ਪਰੇਡ ਕਰਾਂਗੇ। ਜਿਹੜਾ ਸਾਨੂੰ ਕੋਈ ਬੱਚੇ ਨਾਲ ਸ਼ੋਸ਼ਣ ਕਰਦਾ ਮਿਲ ਗਿਆ, ਉਹਦਾ ਅਸੀਂ ਬਿਲਕੁਲ ਨਿਹੰਗਾ ਸਿੰਘਾਂ ਵਾਲਾ ਸੋਧਾ ਲਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਮਾਰਚ ਜਿਹੜਾ ਆ ਆਪਣਾ ਕੱਢਿਆ ਡਾਂਗ ਪਰੇਡ ਦਾ, ਇਹ ਆਪਾਂ ਕੁਰਾਲੀ ਕੱਢਿਆ। ਬਾਬਾ ਸ਼ਿੰਗਾਰਾ ਸਿੰਘ ਜੀ ਜਿਹੜਾ ਆਪਣੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਹੋਣਾਂ ਵੱਲੋਂ, ਕੁਰਾਲੀ ਦੇ ਜਿਹੜੇ ਜਥੇਦਾਰ ਲੱਗੇ ਹੋਏ ਆ ਉਹਨਾਂ ਦੇ ਵੱਲੋਂ। ਤੇ ਇੱਥੇ ਇੱਕ ਬੇਨਤੀ ਆ ਸਾਰੇ ਆਪਣੇ ਪੰਜਾਬੀ ਵੀਰਾਂ ਨੂੰ ਕਿ ਬਈ ਕੋਈ ਬੰਦਾ ਪ੍ਰਵਾਸੀ ਦਾ ਸਾਥ ਨਾ ਦੇਵੇ।
ਇੱਕ ਕੰਮ ਇੱਥੇ ਹੁਸ਼ਿਆਰਪੁਰ ਹੋਇਆ, ਤੁਸੀਂ ਵੇਖ ਹੀ ਲਿੱਤਾ, ਉਹ ਮੁੰਡਾ ਛੋਟਾ ਜਿਹਾ ਆਇਆ ਉਹਦੇ ਨਾਲ। ਇੱਕ ਹੁਣ ਇੱਕ ਦੋ ਹੋਰ ਕੰਮ ਹੋ ਗਿਆ ਜਲੰਧਰ ਤੇ ਇੱਕ ਹੋ ਗਿਆ ਕੁੰਬੜੇ। ਤੁਹਾਨੂੰ ਪਤਾ ਦੋ ਨੌਜਵਾਨ ਜਿਹੜੇ ਪੰਜਾਬੀ ਜਿਹੜੇ ਆਪਣੇ ਮਾਰਤੇ ਸੀ। ਤੇ ਆਪਾਂ ਇਹ ਚੀਜ਼ ਸਪੋਰਟ ਨਾ ਕਰੋ ਇਹਨਾਂ ਨੂੰ। ਜਿਹੜਾ ਬੰਦਾ ਕਿਸੇ ਬੰਦੇ ਦੀ ਸਪੋਰਟ ਕਰਦੇ ਵੇਖ ਗਿਆ ਤੇ ਅਸੀਂ ਫੇਰ ਨਹੀਂ ਡਾਂਗ, ਭਾਵੇਂ ਉਹ ਪੰਜਾਬੀ ਹੋਵੇ ਆਵੇ ਤੇ ਭਾਵੇਂ ਉਹ ਪ੍ਰਵਾਸੀ। ਤੇ ਆਪਾਂ ਇੱਕੋ ਗੱਲ ਕਹਿੰਦੇ ਆ ਕਿ ਆਹ ਕੁਰਾਲੀ, ਮੋਹਾਲੀ, ਪੰਜਾਬ ਦੇ ਵਿੱਚ ਜਿੰਨੇ ਬਦਮਾਸ਼ੀ ਕੀਤੀ ਪ੍ਰਵਾਸੀ ਨੇ, ਤੇ ਇਹ ਨਾ ਸੋਚ ਲਓ ਤੁਹਾਡੀ ਬਦਮਾਸ਼ੀ ਚੱਲਣ ਦੇਵਾਂਗੇ। ਜਿੱਥੇ ਬਦਮਾਸ਼ੀ ਕਰੋ, ਉੱਥੇ ਡਾਂਗ ਫੇਰ ਕੇ, ਉੱਥੇ ਡਾਂਗ ਫੇਰ ਕੇ ਪੁੱਠਾ ਕਰਕੇ ਟੰਗਾਂਗੇ।
ਸਿੰਘ ਸਾਹਿਬ, ਤੁਹਾਨੂੰ ਲੱਗਦਾ ਨਹੀਂ ਹੈ ਕਿ ਵੀ ਜਿਵੇਂ ਲੁਧਿਆਣੇ ਦੇ ਵਿੱਚ ਕਾਰਵਾਈ ਪਾਈ ਸੀਗੀ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕਮਲ ਕੌਰ ਦੇ ਮਾਮਲੇ ਦੇ ਵਿੱਚ, ਤੇ ਦੂਜੀ ਕਾਰਵਾਈ ਪਾਈ ਸੀਗੀ ਸ਼ੰਭੂ ਬਾਰਡਰ ਦੇ ਉੱਤੇ ਮੰਜੇ ਦੇ ਨਾਲ ਵੱਢ ਕੇ ਟੰਗਿਆ ਸੀ, ਇਸ ਤਰ੍ਹਾਂ ਦੀ ਕਾਰਵਾਈ ਪਾਉਣ ਦੀ ਲੋੜ ਹੈ?
ਬਈ ਇਦਾਂ ਦੀ ਕਾਰਵਾਈ ਪਾਉਣ ਦੀ ਲੋੜ ਆ। ਹੁਣ ਜੇ ਵੇਖੋ, ਜਿਹੜਾ ਬੰਦਾ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਜਿਹੜਾ ਗਲਤ ਕੰਮ ਕੀਤਾ ਆ, ਉਹਨੂੰ ਤੇ ਬੰਦੇ ਨੂੰ ਹੁਸ਼ਿਆਰਪੁਰ ਦੇ ਬੰਦਿਆਂ ਨੂੰ ਬਾਹਰ ਨਹੀਂ ਜਾਣ ਦੇਣਾ ਚਾਹੀਦਾ ਸੀ। ਉੱਥੇ ਵੱਢ ਕੇ ਉੱਥੇ ਟੰਗ ਦਿੰਦੇ ਚੁਰਾਹੇ ਤੇ। ਤੇ ਮੈਂ ਬੇਨਤੀ ਆ ਕਿ ਜੇ ਕੋਈ ਇਦਾਂ ਦਾ ਕੰਮ ਕਰਦੇ ਲੱਭ ਜਾਂਦਾ, ਉਹਨੂੰ ਭੱਜਣ ਨਾ ਦਿਓ, ਉੱਥੇ ਵੱਢ ਕੇ ਉੱਥੇ ਟੰਗ ਦਿਓ। ਕੋਈ ਨਹੀਂ, ਕਦੀ ਵੀ ਪੰਜਾਬ ਦੇ ਜਿਹੜੇ ਬੰਦੇ ਕਾਫੀ ਜ਼ਿਆਦਾ ਹੋਣ, ਉਹਦੇ ਕੋਹ ਨਹੀਂ ਵਿਗਾੜ ਸਕਦੀ। ਜੇ ਤੁਸੀਂ ਕਹੋਗੇ ਕਿ ਹਾਂ ਭਈ ਇਦਾਂ ਆ, ਤੁਹਾਡਾ ਕੋਈ ਨਹੀਂ ਕੋਹ ਵਿਗਾੜ ਸਕਦਾ। ਜੇ ਨਹੀਂ ਆ ਤੇ ਸਾਨੂੰ ਦੱਸੋ, ਅਸੀਂ ਟੰਗਾਂਗੇ।
ਇੱਕ ਹੋਰ ਵੀ ਗੱਲ ਹੈ, ਇੰਡਸਟਰੀ ਏਰੀਏ ਵਿੱਚ ਬਹੁਤ ਜਿਹੜਾ ਪ੍ਰਵਾਸੀ ਕੰਮ ਕਰਦਾ ਏ, ਉਹਨਾਂ ਨੂੰ ਵੀ ਵਾਰਨਿੰਗ ਦੇਣ ਦੀ ਲੋੜ ਨਹੀਂ ਇੱਥੇ ਸੜਕਾਂ ਨਾਲੋਂ ਘੁੰਮਣ ਨਾਲ ਚੰਗਾ?
ਬਈ ਸਾਰੇ ਪਾਸੇ ਦੇਵਾਂਗੇ। ਇਸ ਟਾਈਮ ਅਸੀਂ ਹੁਸ਼ਿਆਰਪੁਰ ਵਾਲੇ ਪਾਸੇ ਚੱਲੇ ਆ, ਠੀਕ ਆ। ਆਪਾਂ ਹੁਸ਼ਿਆਰਪੁਰ ਉਹਦੇ ਪਰਿਵਾਰ ਨੂੰ ਮਿਲਣਾ, ਜਿੰਨੀਆਂ ਫੌਜਾਂ ਸਾਰੀਆਂ ਉਧਰ ਨੂੰ ਚੱਲੇ ਆ। ਬਾਕੀ ਇਹ ਆ, ਇੱਥੇ ਬਾਬਾ ਸ਼ਿੰਗਾਰਾ ਸਿੰਘ ਜੀ ਹੈਗੇ ਆ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਹੈਗੇ ਆ, ਜਿਹੜੇ ਸਾਡੇ ਮੌਜੂਦਾ ਜਥੇਦਾਰ ਆ। ਤੇ ਇਹ ਆ ਕਿ ਉਹਨਾਂ ਦਾ ਹੁਕਮ ਹੋਇਆ ਸੀ ਕਿ ਜੇ ਇਹ ਨਹੀਂ ਮੰਨਦੇ ਤੇ ਫਿਰ ਇਹਨਾਂ ਨੂੰ ਡਾਂਗ ਨਾ ਬਣਾਓ, ਕੋਈ ਚੱਕਰ ਨਹੀਂ ਆ। ਤੇ ਬਸ ਇੰਨੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।